ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਮਾਲੇਵਾਲਾ ਰੰਧਾਵਾ ਪੈਲਸ ਵਿੱਚ ਪੁਲਿਸ ਲੋਕ ਮਿਲਣੀ ਤਹਿਤ ਡੀਐਸਪੀ ਡੇਰਾ ਬਾਬਾ ਨਾਨਕ ਪ੍ਰੀਤ ਇੰਦਰ ਸਿੰਘ ਦੀ ਅਗਵਾਈ ਹੇਠ ਮੀਟਿੰਗ ਕਰਵਾਈ ਗਈ, ਜਿਸ ਵਿੱਚ ਇਲਾਕੇ ਦੇ ਮੋਹਤਬਰ ਆਗੂਆਂ ਨੇ ਭਾਗ ਲਿਆ। ਇਸ ਮੀਟਿੰਗ ਵਿੱਚ ਐਸਐਸਪੀ ਬਟਾਲਾ ਸਹੇਲ ਕਾਸਮ ਮੀਰ, ਐਸਪੀ ਹੈੱਡਕੁਆਰਟਰ ਗੁਰਪ੍ਰਤਾਪ ਸਿੰਘ ਸਹੋਤਾ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਵੱਲੋਂ ਸ਼ਿਰਕਤ ਕੀਤੀ ਗਈ, ਜਿੱਥੇ ਇਲਾਕੇ ਦੇ ਮੋਹਤਬਰ ਆਗੂਆਂ ਨੇ ਉਹਨਾਂ ਦਾ ਫੁੱਲਾਂ ਦਾ ਬੁੱਕਾ ਭੇਟ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਐਸਐਸਪੀ ਬਟਾਲਾ ਨੇ ਲੋਕਾਂ ਦੀਆਂ ਜਨਤਕ ਮੁੱਦਿਆਂ ਤੇ ਸਮੱਸਿਆਵਾਂ ਸੁਣੀਆਂ ਗਈਆਂ, ਜਿਨ੍ਹਾਂ ਦਾ ਹੱਲ ਕਰਨ ਲਈ ਮੌਕੇ ਤੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਬਟਾਲਾ ਸਹੇਲ ਕਾਸਮ ਮੀਰ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਲੋਕ ਮਿਲਣੀ ਤਹਿਤ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਨਾਲ ਲੋਕਾਂ ਦਾ ਪੁਲਿਸ ਦੇ ਨਾਲ ਆਪਸੀ ਤਾਲਮੇਲ ਵਧੇਗਾ, ਤਾਂ ਜੋ ਉਹਨਾਂ ਦੀਆਂ ਸਮੱਸਿਆਵਾਂ ਹਨ ਉਹਨਾਂ ਦਾ ਜਲਦੀ ਹੱਲ ਕੀਤਾ ਜਾਵੇ। ਉਹਨਾਂ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਜੋ ਵੀ ਸਮਾਜ ਦੇ ਭੈੜੇ ਅਨਸਰ ਹਨ, ਉਹਨਾਂ ਦੇ ਸਬੰਧ ਵਿੱਚ ਪੁਲਿਸ ਨਾਲ ਤਾਲਮੇਲ ਕਰਕੇ ਦੱਸਿਆ ਜਾਵੇ, ਤਾਂ ਕਿ ਸਮਾਜ ਵਿੱਚ ਫੈਲ ਰਹੀਆਂ ਮਾੜੀਆਂ ਕੁਰੀਤੀਆਂ ਨੂੰ ਖਤਮ ਕੀਤਾ ਜਾਵੇ। ਭੈੜੇ ਅਨਸਰਾਂ ਬਾਰੇ ਦੱਸਣ ਵਾਲੇ ਦੀ ਪਹਿਚਾਣ ਬਿਲਕੁਲ ਗੁਪਤ ਰੱਖੀ ਜਾਵੇਗੀ ਤੇ ਨਾਲ ਹੀ ਲੋਕਾਂ ਕੋਲੋਂ ਉਹਨਾਂ ਦੇ ਸੁਝਾਅ ਨੋਟ ਕੀਤੇ ਗਏ ਹਨ, ਜਿਨ੍ਹਾਂ ਦਾ ਆਉਣ ਵਾਲੇ ਦਿਨਾਂ ਵਿੱਚ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਐਸਐਸਪੀ ਬਟਾਲਾ ਨੇ ਕਿਹਾ ਕਿ ਸ਼ਰਾਰਤੀ ਅਨਸਰ ਕਿਸੇ ਵੀ ਕਿਸਮ ਦੇ ਬਖਸ਼ੇ ਨਹੀਂ ਜਾਣਗੇ। Bureau report, all Punjab news.
D G P ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਆਈਜੀ ਬਾਰਡਰ ਰੇਂਜ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਹੇਠ ਅੱਜ ਇੱਥੇ ਅਸੀਂ ਲੋਕ ਮਿਲਣੀ ਅ, ਕਰਾਈ ਹੈਗੀ। ਇਹ ਸਿਲਸਿਲਾ ਅਸੀਂ ਅ, ਪਿੱਛੇ ਸ਼ੁਰੂ ਅ, ਕਰਤਾ ਹੈਗਾ। ਬਟਾਲੇ ਦੇ ਵਿੱਚ ਅਸੀਂ ਪਹਿਲਾਂ ਕਰਤੀ ਹੈਗੀ ਲੋਕ ਮਿਲਣੀ। ਇਹਦਾ ਮਕਸਦ ਇਹ ਹੈ ਕਿ ਅਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਸਮੱਸਿਆ ਹੈ, ਪ੍ਰੋਬਲਮਸ ਹੈਗੀਆਂ ਜਾਂ ਉਹਨਾਂ ਦਾ ਜਿਹੜਾ ਫੀਡਬੈਕ ਹੈ, ਉਹਨਾਂ ਦੀ ਸੁਜੈਸ਼ਨਸ ਹੈ, ਤਾਂ ਉਹ ਸੁਣੀਏ। ਜਿਸ ਤਰ੍ਹਾਂ ਇੱਥੇ ਵੀ ਅਸੀਂ ਕਰ ਰਹੇ ਸੀਗੇ, ਤਾਂ ਕਾਫੀ ਸਾਰੇ ਲੋਕੀ ਸਾਨੂੰ ਫੀਡਬੈਕ ਦੇ ਰਹੇ ਸੀਗੇ, ਚੰਗੀ ਸੁਝਾਅ ਦੇ ਰਹੇ ਸੀਗੇ ਜਾਂ ਉਹਨਾਂ ਦੇ ਮਤਲਬ ਏਰੀਆ ਦੇ ਵਿੱਚ ਕਿਹੜੀ ਕਿਹੜੀ ਪੁਲਿਸ ਰਿਲੇਟਡ ਪ੍ਰੋਬਲਮਸ ਹੈਗੀਆਂ, ਉਹ ਸਾਰਾ ਅਸੀਂ ਨੋਟ ਕਰ ਲਿਆ ਹੈਗਾ। ਤਾਂ ਉਹਦੇ ਵਿੱਚ ਗੁੱਡ ਟੀਮ ਆਫ ਆਫਸਰਸ ਉਹ ਵੀ ਅ, ਨਾਲ ਸੀਗਾ, ਤਾਂ ਅਸੀਂ ਸਾਰਾ ਨੋਟ ਕਰ ਲਿਆ। ਜਿੱਥੇ ਜਿੱਥੇ ਕੋਈ ਅਸੀਂ scope of improvement is there, ਉਹਤੇ ਡਿਸਕਸ ਕਰਕੇ ਆਪਾਂ ਉੱਥੇ ਇੰਪਰੂਵਮੈਂਟ ਕਰਕੇ ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਲੋਕਾਂ ਨੂੰ ਦੇ ਦਈਏ।
ਸਰ, ਜੇ ਤੇ ਜਿਹੜਾ ਪਰਿਆਵਰਨ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਉਹਨਾਂ ਦਾ ਸਵਾਲ ਸੀ, ਗੁੱਜਰ ਵੀ ਅਹ, ਜਿਹੜੇ ਜ਼ਿੰਮੇਵਾਰ ਨੇ ਤੇ ਜ਼ਿਮੀਂਦਾਰ ਵੀ ਜ਼ਿੰਮੇਵਾਰ ਹੈ ਜਦੋਂ ਉਹ ਨਾੜ ਨੂੰ ਅੱਗ ਲਾਉਂਦਾ। ਇਹਦੇ ਬਾਰੇ ਆਪਾਂ ਕੀ ਠੋਸ ਕਦਮ ਚੁੱਕ ਰਹੇ?
ਨਹੀਂ, ਇਹਦੇ ਵਿੱਚ ਇਹ ਜਿਹੜਾ ਇਸ਼ੂ ਹੈਗਾ ਨਾ, ਇਹਦੇ ਵਿੱਚ ਹੋਰ ਵੀ ਮਹਿਕਮੇ ਹੈਗੇ ਨੇ ਇਨਵੋਲਵ। ਜਿਵੇਂ ਮੈਂ ਅੰਦਰ ਵੀ ਕਹਿ ਰਿਹਾ ਸੀਗਾ, ਜੰਗਲਾਤ ਮਹਿਕਮਾ, ਬਾਕੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਤਾਂ ਉਹਨਾਂ ਦੇ ਨਾਲ ਡਿਸਕਸ ਕਰਕੇ ਆਪਾਂ ਇੱਕ ਪ੍ਰੋਪਰ ਇੱਕ ਕੰਪਰੀਹੈਂਸਿਵ ਸੋਲੂਸ਼ਨ ਡਿਵਾਈਸ ਕਰਦੇ ਆ, ਸੋ that ਇਸ ਤਰ੍ਹਾਂ ਦਾ ਕੋਈ ਇਸ਼ੂ ਨਾ ਹੋਵੇ ਗਾਂਹ।
ਸਰ, ਇੱਥੇ ਤਾਂ ਇੱਕ ਗੋਲੀ ਦਿੱਤੀ ਜਾਂਦੀ ਆ ਜਿਹੜੇ ਅ, ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ, ਪਰ ਜਦੋਂ ਨਸ਼ੇ ਦੀ ਗੋਲੀ ਲੈਣ ਆਉਂਦੇ ਆ ਔਰ ਉੱਥੇ ਆ ਕੇ ਸਵੇਰੇ ਉਹ ਰੇਕੀ ਕਰ ਜਾਂਦੇ ਆ, ਸ਼ਾਮ ਨੂੰ ਆ ਕੇ ਕਿਸੇ ਦਾ ਮੋਟਰਸਾਈਕਲ ਚੁੱਕ ਲੈਂਦੇ ਆ, ਕਿਸੇ ਦੀ ਚੇਨ ਖੋਹ ਲੈਂਦੇ ਨੇ ਤੇ ਵਾਰਦਾਤਾਂ ਡੇਰਾ ਬਾਬਾ ਨਾਨਕ ਤੇ ਵਧੀਆ। ਕਿਸੇ ਯਾਤਰੀ ਨਾਲ ਇਹ ਭਾਣਾ ਵਾਪਰ ਗਿਆ ਤੇ ਪ੍ਰਸ਼ਾਸਨ ਨੂੰ ਇਹ ਉਹਦੇ ਵਾਸਤੇ ਮਾੜੀ ਗੱਲ ਹੋਈ।
ਨਹੀਂ, ਇਹਦੇ ਵਿੱਚ ਉਪਰਾਲਾ ਜਾਰੀ ਹੈ, ਤਾਂ ਇਸ ਤਰ੍ਹਾਂ ਦਾ ਕੋਈ ਵੀ ਅਨਫੋਰਚੂਨੇਟ ਇਨਸੀਡੈਂਟ ਮੇਰੇ ਧਿਆਨ 'ਚ ਨਹੀਂ ਹੈ। ਬਟ ਅਗੇਨ, ਜਿਸ ਤਰ੍ਹਾਂ ਤੁਸੀਂ ਪੁਆਇੰਟ ਆਊਟ ਕਰ ਲਿਆ, ਸਾਰੀ ਟੀਮ ਚੌਕਸ ਹੈ, ਅਲਰਟ ਹੈ ਅਬਾਊਟ these incidents, and ਜਿੱਥੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੁੰਦਾ ਹੈ ਤਾਂ ਅਸੀਂ ਪ੍ਰੀਵੈਂਟਿਵ ਪੁਲਿਸਿੰਗ ਵੀ ਕਰ ਰਹੇ ਹਾਂ ਨਾਲ ਦੇ ਨਾਲ। ਜੇ ਖੁਦਾ ਨਾ ਖਾਸਤਾ ਇਸ਼ੂ ਹੋ ਜਾਂਦਾ ਕਿਤੇ, ਤਾਂ we'll proactively deal with such cases.
Sir, ਇਹ- ਇਸ ਜਿਹੜੇ ਸੈਂਟਰ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ ਡੇਰਾ ਬਾਬਾ ਨਾਨਕ ਤੋਂ ਕਿਤੇ ਹੋਰ? ਇਹਦੇ ਬਾਰੇ ਇਹਦੇ ਬਾਰੇ ਸੋਚਿਆ ਜਾ ਸਕਦਾ?
ਨਹੀਂ, ਇਹ ਥੋੜਾ ਇਹ we can explore it.
Sir, ਇੱਕ ਇੱਕ ਸਕੂਲਾਂ ਦੇ ਸਾਹਮਣੇ ਜਿਹੜੇ ਮੁੰਡੇ ਖਲੋਤੇ ਰਹਿੰਦੇ ਨੇ ਜਦੋਂ ਛੁੱਟੀ ਟਾਈਮ ਜਾਂ ਸਕੂਲ ਲੱਗਦੇ ਨੇ, ਸਰ, ਜੇ ਪੁਲਿਸ ਦੀ ਗਸ਼ਤ ਹੋਵੇ ਜਾਂ ਪੈਟਰੋਲਿੰਗ ਹੋਵੇ ਤਾਂ ਸਰ ਉਸ ਚੀਜ਼ ਤੋਂ ਮਤਲਬ ਲੋਕ ਜਿਹੜੇ ਸੁਖੀ ਹੋ ਸਕਦੇ।
ਨਹੀਂ, ਗਸ਼ਤ ਔਰ ਪੈਟਰੋਲਿੰਗ ਦੇ ਜਿਹੜੇ ਬੰਦੋਬਸਤ ਅਸੀਂ ਕਰਤੇ ਹੈਗੇ ਨੇ, ਤਾਂ ਡਾਇਰੈਕਸ਼ਨਸ ਵੀ ਪਾਸ ਹੋਈਆਂ ਹੈਗੀਆਂ, ਤਾਂ ਗੱਡੀਆਂ ਜਿਹੜੇ ਰੈਪਿਡ ਦੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹਾਲਟ ਪੁਆਇੰਟਸ ਹੁਣ ਉਹਨਾਂ ਦਾ ਏਰੀਆ ਮਿਲ ਚੁੱਕਿਆ ਹੈਗਾ, ਤਾਂ ਤੁਸੀਂ ਅਗਾਂਹ ਇਨ ਨੈਕਸਟ ਫਿਊ ਡੇਜ਼ ਚੰਗੀ ਇੰਪਰੂਵਮੈਂਟ ਦੇਖੋਗੇ। Thank you.
ਦੇ ਵਿਰੁੱਧ ਔਰ ਜਿਸ ਤਰ੍ਹਾਂ ਕਿ ਟ੍ਰੈਫਿਕ ਦੇ ਵਿਰੁੱਧ ਕਿ ਬੱਚਿਆਂ ਦੇ ਛੋਟੇ ਬੱਚੇ ਨੇ, ਉਹਦਾ ਵੀ ਜਿਸ ਤਰ੍ਹਾਂ ਵੀ ਮੈਂ ਵੀ ਇੱਕ ਸਵਾਲ ਕੀਤਾ ਐਸਐਸਪੀ ਸਾਹਿਬ ਨੂੰ ਕਿ ਸਰ, ਸਾਡੇ ਸਕੂਲ ਦੇ ਵਿੱਚ ਅੱਡੇ ਦੇ ਉੱਤੇ ਬੱਚੇ ਜਿਹੜੇ ਆ ਖਲੋਂਦੇ ਆ ਤੇ ਸਾਡੇ ਜਿਹੜੇ ਲ- ਲੜਕੀਆਂ ਨੂੰ ਬਹੁਤ ਜਿਹੜੇ ਅਮ, ਦ- ਆਉਂਦੀਆਂ ਨੇ ਕਿ ਪਰੇਸ਼ਾਨੀਆਂ ਆਉਂਦੀਆਂ ਨੇ, ਉਹਦੇ ਵਾਸਤੇ ਤੁਸੀਂ ਟ੍ਰੈਫਿਕ ਦੇ ਬੱਚਿਆਂ ਵਾਸਤੇ ਵੀ ਇੱਕ ਪੁਲਿਸ ਦਾ ਥੋੜਾ ਕੋਈ ਨਾ ਕੁਝ ਕੀਤਾ ਜਾਵੇ। ਕਿ ਅਸੀਂ ਪੁਲਿਸ ਥਾਣੇ ਜਾਂਦੇ ਆ ਤੇ ਉੱਥੇ ਸਾਨੂੰ ਕਹਿੰਦੇ ਨੇ ਵੀ ਸਾਡੇ ਕੋਲ ਮੁਲਾਜ਼ਮ ਨਹੀਂ ਹੈ, ਕੁਛ ਨਹੀਂ ਹੈ, ਤੇ ਉਹਦਾ ਕਰਕੇ ਅਸੀਂ ਕਿ ਵੀ ਥੋੜੇ ਮੁਲਾਜ਼ਮ ਵਧਾਏ ਜਾਣ ਜੋ ਕਿ ਸਾਡੇ ਬੱਚਿਆਂ ਨੂੰ ਅੱਗੇ ਤਕਲੀਫਾਂ ਨਾ ਆਉਣ, ਬੱਚੀਆਂ ਸਾਡੀਆਂ ਸੇਫ ਘਰ ਜਾ ਸਕਣ।
ਤੁਸੀਂ ਜੋ ਅੱਜ ਮੀਟਿੰਗ ਹੋਈ ਹੈ ਉਹਦੇ ਤੋਂ ਸੰਤੁਸ਼ਟ ਹੋ?
ਸਾਂ ਸੰਤੁਸ਼ਟ ਹਾਂ।
ਬਿਲਕੁਲ।
ਬਸ ਤਾਂ ਉਹਨਾਂ ਨੇ ਬਿਲਕੁਲ ਸਹੀ, ਉਹਨਾਂ ਨੇ ਸਾਨੂੰ ਜਿਹੜੇ ਵਚਨ ਕੀਤੇ, ਉਹਨਾਂ ਨੇ ਜਵਾਬ ਦਿੱਤੇ, ਕਹਿੰਦੇ ਕਿ ਜਿਹੜੇ ਮਸਲੇ ਨੇ ਉਹ ਹੱਲ ਹੋਣਗੇ।
ਤੇ ਗੁੱਜਰ ਵੀ ਜਿਹੜੇ ਰੁੱਖਾਂ ਨੂੰ ਖਾ ਰਹੇ ਨੇ ਤੇ ਜਿਹੜੇ ਪਸ਼ੂ ਆ ਉਹ ਤਾਂ ਖਾ ਹੀ ਰਹੇ ਨੇ, ਨਾੜ ਨੂੰ ਅੱਗ ਜੋ ਲੱਗਦੀ ਆ ਉਦੋਂ ਸਾਰੇ ਰੁੱਖ ਸੜ ਜਾਂਦੇ ਆ।
ਜੀ ਸਰ।
ਇਹਦੇ ਬਾਰੇ ਕਿਸਾਨ ਯੂਨੀਅਨ ਤੇ ਤੁਸੀਂ ਹੈਗੇ ਹੋ ਹੈਗੇ ਤੇ ਕੁਛ ਕਰ ਰਹੇ ਹੋ?
ਜੀ ਸਰ, ਮੈਂ ਕੱਲ ਵੀ ਆਪਣੇ ਜੰਗਲਾਤ ਮਹਿਕਮੇ ਦੇ ਇੱਕ ਅ, ਅ, ਅਫਸਰ ਨਾਲ ਮੈਂ ਗੱਲ ਕਰਨ ਡਿਆ ਸੀਗਾ ਕਿ ਭਾਜੀ ਇਸ ਤਰ੍ਹਾਂ ਗੁੱਜਰ ਮਹਿਕਮਾ ਜਿਹੜਾ ਇਹ ਸਾਡੇ ਜਿਹੜੇ ਜਿੰਨੇ ਦਰਖਤ ਆ ਸਾਰੇ ਤੋੜ ਦਿੰਦਾ ਆ, ਇਹਦਾ ਕੁਝ ਹੱਲ ਕੀਤਾ ਜਾਵੇ। ਫਿਰ ਉਹ ਕਹਿੰਦੇ ਵੀ ਅਸੀਂ ਵੀ ਦਰਖਾਸਤ ਦਿੰਦੇ ਆ, ਲੇਕਿਨ ਮੈਂ ਵੀ ਜੋ ਸਾਡੇ ਵੱਲੋਂ ਸਹਿਯੋਗ ਆ ਦਿੱਤਾ ਜਾਏਗਾ। ਜਿਸ ਤਰ੍ਹਾਂ ਕਿ ਸਾਡੇ ਇਲਾਕੇ 'ਚ ਹੀ ਆ, ਮੇਰੇ ਮਾਇਰਾ ਖੁੱਡ ਰੋਡ ਦੇ ਉੱਤੇ ਪੈਲੀ ਆ, ਜਦੋਂ ਆਪਣੀ ਅਸੀਂ ਵਾਹੁੰਦੇ ਆ ਤੇ ਦੋ ਦੋ ਸਿਹਾੜ ਉੱਤੇ ਲਾਏ ਜਾਣ, ਜੇ ਅੱਗ ਲੱਗਦੀ ਵੀ ਆ ਤੇ ਉਹ ਅੱਗ ਤੋਂ ਬਚਾਅ ਹੋ ਸਕਦਾ। ਅਸੀਂ ਆਪ ਕੰਮ ਕਰਵਾਉਂਦੇ ਆ ਅਸੀਂ।
ਜੇ ਜੇ ਫਿਰ ਜੇ ਫਿਰ ਵੀ ਜ਼ਿਮੀਂਦਾਰ ਨਹੀਂ ਹਟਦਾ ਤਾਂ ਕੀ ਕਰਨਾ?
ਸਰ, ਜ਼ਿਮੀਂਦਾਰ ਹਟਦਾ, ਜਿਵੇਂ ਲੋਕ ਵਾ- ਵਾਹੇ ਜਾਂਦੇ ਨੇ ਤਾਂ ਅੱਗ ਨਹੀਂ ਅੱਗ ਹੁੰਦੀ ਹੈਗੀ।
ਜੀ, ਲੱਖਾਂ ਰੁੱਖ ਸੜੇ ਪਏ ਨੇ ਤੇ ਫਿਰ ਕਿੱਦਾਂ ਸੜਦੇ ਆ?
ਸੜੇ ਆ, ਸੜਦੇ ਆ ਸਰ। ਸਰ ਜੇ ਅੱਗ ਨਾ ਸੜਦੇ ਆ।
ਤੇ ਫਿਰ ਉਹਦਾ ਹੱਲ ਕੀ ਹੈ?
ਹਾਲ ਇਹੀ ਹੈ ਸਰ ਕਿ ਜੇ ਰੁੱਖਾਂ ਦੇ ਲਾਗੇ ਪਾਣੀ ਛੱਡਿਆ ਜਾਏ ਜਾਂ ਉਦੋਂ ਪੈਲੀ ਨੂੰ ਵਾਹਿਆ ਜਾਏ ਤੇ ਜਿਹੜੀ ਅੱਗ ਲੱਗੇ ਨਾ ਆ ਸਕੇ।
ਜਿਹੜਾ ਆਖੇ ਨਾ ਲੱਗੇ, ਕਾਰਵਾਈ ਕੀਤੀ ਹੈ?
ਕਾਰਵਾਈ ਕੀਤੀ ਜਾਏ ਸਰ।
ਧੰਨਵਾਦ।